ਜਦੋਂ ਤੋਂ ਦਲਜੀਤ ਦੋਸਾਂਝ ਆਪਣੇ ਆਸਟ੍ਰੇਲੀਆ ਟੂਰ ਤੇ ਗਏ ਨੇ, ਚਰਚਾ ਦੇ ਵਿੱਚ ਨੇ, ਸੁਰਖੀਆਂ ਦੇ ਵਿੱਚ ਨੇ। ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਆ ਚੁੱਕੇ ਨੇ, ਪਰ ਇਸ ਵਾਰ ਸੁਰਖੀਆਂ ਦੇ ਵਿੱਚ ਆਉਣ ਦਾ ਕਾਰਨ ਕੋਈ ਵਿਵਾਦ ਨਹੀਂ ਹੈ, ਬਲਕਿ ਦਲਜੀਤ ਦੋਸਾਂਝ ਤੋਂ ਮਾਫੀ ਮੰਗੀ ਗਈ ਹੈ ਆਸਟ੍ਰੇਲੀਆ ਦੇ ਬਹੁਤ ਸੱਭਿਆਚਾਰਕ ਮਾਮਲੇ ਦੇ ਮੰਤਰੀ ਜੂਲੀਅਨ ਹਿੱਲ ਦੇ ਵੱਲੋਂ। ਉਹਨਾਂ ਨੇ ਕਿਹਾ ਕਿ ਦਲਜੀਤ ਦੋਸਾਂਝ, ਅਸੀਂ ਤੁਹਾਡੇ ਤੋਂ ਮਾਫੀ ਮੰਗਦੇ ਹਾਂ ਕਿ ਜਿਸ ਤਰੀਕੇ ਨਾਲ ਤੁਸੀਂ ਨਕਸਲੀ ਟਿੱਪਣੀਆਂ ਦੇ ਸ਼ਿਕਾਰ ਹੋਏ ਹੋ, ਸਾਡੇ ਦੇਸ਼ ਦੇ ਵਿੱਚ ਨਕਸਲੀ ਟਿੱਪਣੀਆਂ ਦੀ ਕੋਈ ਥਾਂ ਨਹੀਂ ਹੈ, ਪਰ ਅਸੀਂ ਫਿਰ ਵੀ ਤੁਹਾਡੇ ਤੋਂ ਮਾਫੀ ਮੰਗਦੇ ਹਾਂ ਕਿਉਂਕਿ ਤੁਹਾਨੂੰ ਅਜਿਹੀਆਂ ਨਕਸਲੀ ਟਿੱਪਣੀਆਂ ਦਾ ਸ਼ਿਕਾਰ ਹੋਣਾ ਪਿਆ ਹੈ। ਪਰ ਇਹ ਸਾਡੇ ਦੇਸ਼ ਦੇ ਵਾਸੀ ਨਹੀਂ ਹੋ ਸਕਦੇ, ਕੁਝ ਅਜਿਹੇ ਸ਼ਰਾਰਤੀ ਅਨਸਰ ਹੋ ਸਕਦੇ ਨੇ ਜਿਹੜੇ ਕਿ ਮਾਹੌਲ ਨੂੰ ਖਰਾਬ ਕਰਨ ਵਾਲੇ ਹੋ ਸਕਦੇ ਨੇ। ਇਸ ਤੋਂ ਇਲਾਵਾ ਉਹਨਾਂ ਨਿੰਦਿਆ ਵੀ ਕੀਤੀ ਹੈ ਤੇ ਨਾਲ ਹੀ ਮੰਤਰੀ ਦੇ ਵੱਲੋਂ ਦਲਜੀਤ ਦੋਸਾਂਝ ਦੀ ਤਾਰੀਫ ਵੀ ਕੀਤੀ ਗਈ ਹੈ, ਸ਼ਲਾਘਾ ਕਰਕੇ ਵੱਡੇ ਵੱਡੇ ਤਾਰੀਫ ਦੇ ਫੁੱਲ ਬੰਨੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਜਿਸ ਤਰੀਕੇ ਨਾਲ ਦਲਜੀਤ ਦੋਸਾਂਝ ਨੇ ਮਾਮਲੇ ਨੂੰ ਸੰਭਾਲਿਆ ਹੈ, ਹਾਈਪਰ ਨਹੀਂ ਹੋਏ, ਨਿਮਰਤਾ ਦੇ ਨਾਲ, ਸਾਦਗੀ ਦੇ ਨਾਲ ਉਹਨਾਂ ਸਾਰੇ ਹੇਟ ਕਰਨ ਵਾਲੇ ਲੋਕਾਂ ਨੂੰ, ਕਮੈਂਟ ਕਰਨ ਵਾਲੇ ਲੋਕਾਂ ਨੂੰ, ਭੱਦੀਆਂ ਸ਼ਬਦਾਵਲੀ ਵਰਤਣ ਵਾਲੇ ਲੋਕਾਂ ਨੂੰ ਜਾਂ ਫਿਰ ਨਕਸਲੀ ਟਿੱਪਣੀ ਕਰਨ ਵਾਲੇ ਲੋਕਾਂ ਨੂੰ ਜਵਾਬ ਦਿੱਤਾ ਹੈ, ਉਹ ਵਾਕਈ ਹੀ ਕਾਬਲੇ ਤਾਰੀਫ ਹੈ, ਕਿਉਂਕਿ ਦਲਜੀਤ ਦੋਸਾਂਝ ਨੇ ਇਸ ਗੱਲ ਸਾਬਤ ਕਰ ਦਿੱਤੀ ਕਿ ਵੱਡਾ ਕੌਣ ਹੈ, ਸੁਪਰ ਪਾਵਰ ਕਿਸ ਦੇ ਵਿੱਚ ਹੈ, ਕੌਣ ਵਿਅਕਤੀ ਸਾਦਗੀ ਨਾਲ ਉੱਪਰ ਆਇਆ ਹੈ ਤੇ ਕਿਸ ਵਿਅਕਤੀ ਦੇ ਵਿੱਚ ਇੰਨੀ ਕੁ ਨਿਮਰਤਾ ਹੈ ਕਿ ਉਹ ਕਿਸੇ ਵੀ ਟਿੱਪਣੀ ਨੂੰ ਬਹੁਤ ਹੀ ਸਰਲ ਤਰੀਕੇ ਨਾਲ ਲੈਂਦੇ ਨੇ। ਕਿਸ ਤਰੀਕੇ ਨਾਲ ਉਹਨਾਂ ਦੇ ਵੱਲੋਂ ਸਾਰੇ ਲੋਕਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਅਸੀਂ ਕੋਈ ਵੀ ਕੰਮ ਨੂੰ ਛੋਟਾ ਵੱਡਾ ਨਹੀਂ ਸਮਝਦੇ, ਸਾਰੇ ਸਾਡੇ ਭੈਣ ਭਰਾ ਨੇ। ਜੇਕਰ ਟਰੱਕ ਡਰਾਈਵਰ ਨਹੀਂ ਹੋਣਗੇ, ਤੁਹਾਡੇ ਘਰਾਂ ਦੇ ਵਿੱਚ ਸ਼ਾਮ ਤੱਕ ਬ੍ਰੈਡ ਜਾਂ ਫਿਰ ਰਾਸ਼ਨ ਨਹੀਂ ਪਹੁੰਚੇਗਾ। ਜੇਕਰ ਟੈਕਸੀ ਵਾਲੇ ਨਹੀਂ ਹੋਣਗੇ, ਤੁਸੀਂ ਸਮੇਂ ਸਿਰ ਆਪਣੀ ਮੰਜ਼ਿਲ ਤੇ ਨਹੀਂ ਪਹੁੰਚੋਗੇ। ਜੇਕਰ ਕੋਈ ਸਬਜ਼ੀ ਵਾਲਾ ਨਹੀਂ ਹੋਵੇਗਾ ਤਾਂ ਤੁਸੀਂ ਘਰ ਦੇ ਵਿੱਚ ਰਸੋਈ ਦੇ ਵਿੱਚ ਖਾਣਾ ਕਿਵੇਂ ਬਣਾਵੋਗੇ? ਸੋ ਤਮਾਮ ਗੱਲਾਂ ਦਾ, ਤਮਾਮ ਨਕਸਲੀ ਟਿੱਪਣੀਆਂ ਦਾ ਜਵਾਬ ਦਲਜੀਤ ਦੋਸਾਂਝ ਨੇ ਆਪਣੀ ਇੱਕ ਵੀਡੀਓ ਵਿੱਚ ਦਿੱਤਾ ਸੀ, ਜਿਸ ਤੋਂ ਬਾਅਦ ਹੁਣ ਮੰਤਰੀ ਦੇ ਵੱਲੋਂ ਆ ਕੇ ਇਸ ਗੱਲ ਦਾ ਬਿਆਨ ਦਿੱਤਾ ਗਿਆ, ਮਾਫੀ ਮੰਗੀ ਗਈ ਹੈ ਕਿ ਅਸੀਂ ਇਸ ਨਿੰਦਣਯੋਗ ਬਿਹੇਵੀਅਰ ਦੇ ਕਰਕੇ ਤੁਹਾਡੇ ਤੋਂ ਮਾਫੀ ਮੰਗਦੇ ਹਾਂ। ਪਰ ਦਲਜੀਤ ਦੋਸਾਂਝ ਦਾ ਹੁਣ ਤੱਕ ਇਸ ਤੇ ਕੋਈ ਪ੍ਰਤੀਕਰਮ ਨਹੀਂ ਆਇਆ। ਪਰ ਵੱਡੀ ਖਬਰ ਜ਼ਰੂਰ ਹੈ ਕਿ ਇੱਕ ਮੰਤਰੀ ਦੇ ਵੱਲੋਂ ਕਿਸ ਤਰੀਕੇ ਨਾਲ ਪੰਜਾਬੀ ਗਾਇਕ ਦੇ ਵੱਲੋਂ ਮਾਫੀ ਮੰਗੀ ਗਈ ਹੈ। ਉਹ ਪੰਜਾਬੀ ਗਾਇਕ ਜਿਸ ਨੇ ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਮਾਂ ਬੋਲੀ ਨੂੰ, ਪੰਜਾਬੀ ਪਹਿਰਾਵੇ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਇਆ ਤੇ ਜਿੱਥੇ ਵੀ ਜਾਂਦੇ ਨੇ ਸਟੇਜ ਤੇ ਇੱਕੋ ਗੱਲ ਕਹਿੰਦੇ ਨੇ ਕਿ ਪੰਜਾਬੀ ਆ ਗਏ ਹੋਏ। ਦਲਜੀਤ ਦੋਸਾਂਝ ਅਕਸਰ ਕਹਿੰਦੇ ਨੇ ਕਿ ਪੰਜਾਬੀਆਂ ਨੂੰ ਬਹੁਤ ਮੁਸ਼ਕਲ ਦੇ ਨਾਲ ਮੌਕਾ ਮਿਲਿਆ ਹੈ, ਹੁਣ ਅਸੀਂ ਪਿੱਛੇ ਨਹੀਂ ਹਟਾਂਗੇ। ਇਹ ਸਾਰੀ ਦੁਨੀਆ ਸਾਡੀ ਹੈ, ਸਾਰੀ ਧਰਤੀ ਸਾਡੀ ਹੈ, ਕੋਈ ਵੀ ਇਨਸਾਨ ਕਿਤੇ ਵੀ ਜਾ ਸਕਦਾ ਹੈ, ਆਪਣੇ ਵਿਚਾਰ ਸਾਂਝੇ ਕਰ ਸਕਦਾ ਹੈ ਤੇ ਜਿਹੜੇ ਲੋਕਾਂ ਨੂੰ ਪਿਆਰ ਕਰਨ ਵਾਲੇ ਲੋਕ ਇੰਨੇ ਜ਼ਿਆਦਾ ਹੋਣ ਤਾਂ ਫਿਰ ਉਸ ਨੂੰ ਕਾਮਯਾਬ ਹੋਣ ਤੋਂ ਕੋਈ ਵੀ ਨਹੀਂ ਰੋਕ ਸਕਦਾ।